ਇਸ ਖਬਰ ਨੂੰ ਦੇਖ ਕੇ ਤੁਸੀਂ ਕਹੋਗੇ ਸਰਪੰਚ ਸਾਹਿਬ ਦੀ ਸੋਚ ਨੂੰ ਸਲਾਮ ਹੈ। ਦਰਅਸਲ ਨਵੇਂ ਬਣੇ ਸਰਪੰਚ ਦੇ ਵੱਲੋਂ ਪੰਜ ਗ੍ਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ। ਵਾਕਿਆ ਹੀ ਕਾਬਿਲੇ ਤਾਰੀਫ ਹੈ ਇਹ ਯਤਨ। ਆਮ ਤੌਰ ਤੇ ਲੋਕ ਹੋਰ ਤਾਂ ਬਹੁਤ ਖਰਚੇ ਕਰਦੇ ਨੇ, ਪਰ Granthi singh ਜਿਨ੍ਹਾਂ ਨੂੰ ਗੁਰੂ ਦੇ ਵਜ਼ੀਰ ਵੀ ਕਿਹਾ ਜਾਂਦਾ ਹੈ, ਉਹਨਾਂ ਵਾਰੀ ਲੋਕ ਹੱਥ ਘੁੱਟ ਲੈਂਦੇ ਨੇ, ਪਰ ਸਰਪੰਚ ਸਾਹਿਬ ਦੇ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ, ਇਸ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਗੱਲ ਕਰ ਰਹੇ ਹਾਂ ਮਾਛੀਵਾੜਾ ਦੇ ਪਿੰਡ ਦੀ, ਜਿੱਥੇ ਸਰਪੰਚ ਸਾਹਿਬ ਨੇ ਇਹ ਯਤਨ ਕੀਤਾ ਹੈ ਗੜੀ ਬੇਟ ਪਿੰਡ ਦੇ ਵਿੱਚ।
ਗ੍ਰੰਥੀ ਸਿੰਘਾਂ ਦੀ ਭਾਵਨਾ ਇਸ ਕਰਕੇ ਸਨਮਾਨਿਤ ਕੀਤਾ ਗਿਆ ਹੈ ਕਿ ਗ੍ਰੰਥੀ ਸਿੰਘਾਂ ਨੂੰ ਹਰੇਕ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਨੀਵਾਂ ਦੇਖ ਰਹੇ ਨੇ। ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਹੈ ਵੀ ਗ੍ਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ, ਕਿਉਂਕਿ ਇਸ ਲਾਈਨ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ Granthi singh ਬੱਚੇ ਜਿਹੜੇ ਨੇ ਇਸ ਲਾਈਨ ਵਿੱਚ ਪੈਣਗੇ, ਨਸ਼ਿਆਂ ਤੋਂ ਦੂਰ ਹੋਣਗੇ, ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ। ਕੋਈ ਵੀ Granthi singh ਦੀ ਲਾਈਨ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜੀ ਨਹੀਂ ਹੈ। ਜੇ ਆਪਾਂ ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇੱਧਰ ਨੂੰ ਜੁੜਨਗੇ, ਨਸ਼ਿਆਂ ਤੋਂ ਦੂਰ ਹੋਣਗੇ। ਇਹ ਭਾਵਨਾ ਕਰਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ।